ਬਹੁਤ ਸਾਰੀਆਂ ਚਰਚਾਵਾਂ ਇਹ ਵੀ ਹੋਈਆਂ, ਕਹਿੰਦੇ ਜਦੋਂ ਪ੍ਰਧਾਨ ਸਾਹਿਬ ਹੀ ਖਤਮ ਹੋ ਗਏ, ਕਹਿੰਦੇ ਫਿਰ ਧਰਨਾ ਵੀ ਖਤਮ ਹੀ ਹੋ ਜਾਏਗਾ।
ਨਹੀਂ, ਧਰਨਾ ਕਦੇ ਖਤਮ ਹੋਇਆ? ਅੱਗੇ ਵੀ ਕੋਈ ਆਗੂ ਦਾ ਖਤਮ ਹੋਇਆ? ਆਗੂ ਤੋਂ ਮਗਰ ਹੋਰ ਸੰਘਰਸ਼ ਤਿਆਰ ਹੈ। 12-13 ਸਿੰਘਾਂ ਦੇ ਨਾਂ ਲਿਖਾਏ ਹੋਏ ਆ ਮਗਰ।
ਸਰਕਾਰ ਜਿਹੜੀ ਕਿ ਕਿਸਾਨਾਂ ਅੱਗੇ ਸਿਰ ਝੁਕਾਏਗੀ, ਪੰਜਾਬ ਅੱਗੇ ਸਿਰ ਝੁਕੇਗਾ?
ਸਿਰ ਤਾਂ ਝੁਕਾਉਣਾ ਪੈਣਾ, ਬਸ ਕੜੇ ਬੈਠੇ ਆ ਇੱਕ। ਉਹ ਗੱਲ ਚ ਬੁਰਕੀ ਵਾਲੀ ਗੱਲ ਹੈ, ਖੂਹ ਵਾਲੀ ਗੱਲ ਹੈ। ਉਹਨਾਂ ਕੋਲ ਹੈ ਕੀ? ਇਹ ਦੁਕਾਨ ਨੂੰ ਕੱਖ ਵੀ ਨਹੀਂ ਰਹਿਣਾ ਉਹਨਾਂ ਦੇ ਪੱਲੇ।
ਪੰਜਾਬ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੈ ਕਿਸਾਨਾਂ ਨਾਲ? ਕਿਉਂਕਿ ਬਹੁਤ ਸਾਰੇ ਸਿਆਸੀ ਲੀਡਰ ਆਏ, ਆਪ ਦਾ ਵਫਦ ਮਿਲਣ ਆਇਆ, ਪਰੰਤੂ ਭਗਵੰਤ ਮਾਨ ਨਹੀਂ ਮਿਲਣ ਆਏ। ਉਹ ਤਾਂ ਕਹਿ ਰਹੇ ਨੇ ਕਿ ਅਸੀਂ ਕਾਨਫਰੰਸ ਕੀਤੀ, ਉਹਨਾਂ ਦੇ ਵੱਲੋਂ ਕਾਨਫਰੰਸ ਦੇ ਵਿੱਚ ਇੱਕ ਇੱਕ ਸਵਾਲ ਕੀਤਾ ਗਿਆ ਕਿ ਬਸ ਮੈਂ ਕਿਸਾਨਾਂ ਦੇ ਨਾਲ ਹਾਂ।
ਜੇ ਨਾਲ ਹੋਵੇ ਤਾਂ ਸਾਨੂੰ ਆਹ ਰਾਤ ਨੂੰ ਹਬੜਾ ਦਬੜੀ ਨਹੀਂ ਕਿਉਂ ਭੱਜਣ ਪਵੇ? ਸਾਰੀ ਰਾਤ ਜਾਗਦੀ ਰਹਿੰਦੀ ਹੈ, ਸਾਰੀ ਜਨਤਾ, 300 ਬੰਦਾ ਘੱਟੋ ਘੱਟ 400 ਜਾਗਦਾ ਹੁੰਦਾ, ਤੇ ਸਾਨੂੰ ਕਿਉਂ ਜਾਗਣਾ ਪਵੇ ਜੇ ਨਾਲ ਹੋਏ ਤਾਂ? ਸਾਨੂੰ ਇਹਨਾਂ ਤੋਂ ਵੱਡਾ ਖਤਰਾ ਤਾਂ ਇਹਨਾਂ ਤੋਂ ਹੀ ਹੈ। ਸਾਰੀ ਦੁਨੀਆ ਨਾਲ ਜੁੜਿਆ ਹੋਇਆ, ਸਾਰੇ ਸੰਸਾਰ ਦੀ ਖਾਤਰ ਬੈਠਾ ਹੈ, ਇਕੱਲੇ ਆਪਦੇ ਪਰਿਵਾਰ ਦੀ ਖਾਤਰ ਨਹੀਂ ਬੈਠਾ, ਸਾਰੇ ਹਿੰਦੁਸਤਾਨ ਦੀ ਖਾਤਰ ਬੈਠਾ। ਹਾਂਜੀ, ਫਤਿਹ ਹੋਊਗਾ, ਅਰਦਾਸ ਬੇਨਤੀ ਕਰੀਏ, ਆਲਾ ਤਾਂ ਜਾਂਦੇ ਨਹੀਂ ਜਿਹੜੀ ਅਰਦਾਸ ਹੋਈ ਹੈ ਗੁਰੂ ਸਾਹਿਬ ਦੇ ਸਾਹਮਣੇ। ਇਸੇ ਅਰਦਾਸ ਕਰਕੇ ਡੱਲੇਵਾਲ ਸਾਹਿਬ ਬੈਠੇ, ਨਹੀਂ ਤਾਂ ਹੁਣ ਬੰਦਾ ਇੰਨੀ ਤਕਲੀਫ ਝੱਲ ਕੇ ਜਾਂ ਉੱਠ ਖੜੇ ਜਾਂ ਲੋਕ ਹੋਰ ਉਠਾ ਦੇਣ ਕੋਈ ਬੁੱਧੀਜੀਵੀ ਆ ਕੇ ਬਥੇਰੇ ਆ ਕੇ ਗਏ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਨੌਰੀ ਬਾਰਡਰ ਦੇ ਉੱਤੇ ਚੱਲ ਰਹੇ ਧਰਨੇ ਨੂੰ ਕਾਫੀ ਸਮਾਂ ਹੋ ਗਿਆ, ਪਰੰਤੂ ਸਰਕਾਰ ਬੇਫਿਕਰ ਨਜ਼ਰ ਆ ਰਹੀ ਹੈ। ਕਿਸਾਨ ਕਹਿੰਦੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਵੀ ਨਹੀਂ ਛੱਡਾਂਗੇ, ਐਮਐਸਪੀ ਦੀ ਕਾਨੂੰਨੀ ਗਰੰਟੀ ਲੈ ਕੇ ਹਟਾਂਗੇ। ਉੱਥੇ ਹੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆ ਕਾਫੀ ਦਿਨ ਹੋ ਗਏ ਨੇ ਤੇ ਅੱਜ ਸਾਡੇ ਨਾਲ ਕੁਝ ਕਿਸਾਨ ਆਗੂ ਜੁੜੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਦਾ ਅੱਜ ਮਰਨ ਵਰਤ ਨੂੰ ਸਵਾ ਮਹੀਨਾ ਹੋ ਗਿਆ ਹੈ ਕਿ ਕੇਂਦਰ ਸਰਕਾਰ ਝੁਕੇਗੀ?
ਬਿਲਕੁਲ ਜੀ, ਸਰਕਾਰ ਨੂੰ ਝੁਕਣਾ ਹੀ ਪੈਣਾ ਜੀ ਇੱਕ ਨਾ ਇੱਕ ਦਿਨ, ਜਿੰਨਾ ਚਿਰ ਸਾਡਾ ਕਿਸਾਨਾਂ ਦਾ ਏਕਾ ਹੈ। ਅੱਜ ਜੋ ਜਥੇਬੰਦੀਆਂ ਸਾਡੇ ਨਾਲ ਨਹੀਂ ਸੀ, ਉਹ ਸਾਰੀਆਂ ਜਥੇਬੰਦੀਆਂ ਨੇ ਅੱਜ ਸਾਨੂੰ ਸਮਰਥਨ ਦਿੱਤਾ। ਪੂਰੇ ਭਾਰਤ ਨੇ ਸੰਯੁਕਤ ਮੋਰਚਾ ਸਾਨੂੰ ਅੱਜ ਸਮਰਥਨ ਦੇ ਕੇ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਅੰਦੋਲਨ ਆ ਹੋਰ ਪੀਕ ਤੇ ਜਾਊਗਾ ਔਰ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਜਿਹੜੀ ਆ ਉਹ ਗੋਡਿਆਂ ਪਰਨੇ ਹੋਊਗੀ।
ਜਿਸ ਤਰ੍ਹਾਂ 11 ਮਹੀਨੇ ਤਾਂ ਹੋ ਹੀ ਗਏ ਨੇ, ਸਾਲ ਵੀ ਹੋ ਹੀ ਜਾਣਾ ਆ ਜੀ, ਕਿਉਂਕਿ ਹੁਣ ਤੱਕ ਤਾਂ ਸਰਕਾਰ ਨੇ ਕੋਈ ਵੀ ਮੰਗ ਨਹੀਂ ਮੰਨੀ ਹੈਗੀ, ਕਿਸਾਨ ਬੇਸ਼ੱਕ ਖੜੇ ਹੋਏ ਨੇ। ਲੱਗਦਾ ਹੈ ਕਿ ਅੱਗੇ ਜਿਹੜੀ ਕਿ ਸਰਕਾਰ ਝੁਕ ਜਾਏਗੀ?
ਬਿਲਕੁਲ ਜੀ, ਕਿਸਾਨ ਯੂਨੀਅਨ ਜਿਹੜੀਆਂ ਵੀ ਹੈ, ਜਥੇਬੰਦੀਆਂ ਸਾਰੀਆਂ ਇਹ ਜੰਗ ਜਾਰੀ ਰੱਖਣਗੀਆਂ। ਜਿੰਨਾ ਚਿਰ ਸਰਕਾਰ ਸਾਡੀ ਐਮਐਸਪੀ ਗਰੰਟੀ ਕਾਨੂੰਨ ਦੀਆਂ ਮੰਗਾਂ ਨੇ ਇਹਨਾਂ ਨੂੰ ਪੂਰੀਆਂ ਨਹੀਂ ਕਰਦੀ, ਓਨਾ ਚਿਰ ਜਿਹੜੀ ਜੰਗ ਹੈ ਸਾਡੀ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੂਗੀ। ਕਿਸਾਨ ਜਿਹੜੇ ਆ ਸੜਕਾਂ ਤੇ ਬੈਠੇ ਰਹਿਣਗੇ, ਓਨਾ ਚਿਰ ਅਸੀਂ ਆਪਣੇ ਘਰਾਂ ਨੂੰ ਵਾਪਸ ਨਹੀਂ ਜਾਵਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਮੋਰਚਾ ਫਤਿਹ ਹੋਏਗਾ?
ਬਿਲਕੁਲ ਜੀ, ਮੋਰਚਾ ਹਰ ਮੈਦਾਨ ਫਤਿਹ ਹੋ ਕੇ ਹੀ, ਜਿਹੜੇ ਸਿੱਖ ਖਾਸ ਕਰਕੇ ਜਿਹੜੇ ਸਾਡੇ ਸਿੱਖ ਹੈ, ਸਾਡੇ ਖੂਨ ਦੇ ਵਿੱਚ ਹੀ ਇਹ ਚੀਜ਼ ਹੈ ਕਿ ਜਿੰਨਾ ਚਿਰ ਅਸੀਂ ਮੋਰਚਾ ਫਤਿਹ ਨਹੀਂ ਕਰਦੇ, ਅਸੀਂ ਮੈਦਾਨ ਛੱਡਦੇ ਨਹੀਂ।
ਕੁਝ ਕਿਸਾਨ ਯੂਨੀਅਨ ਹੈ ਜਿਹੜੀਆਂ ਕਿ ਹਜੇ ਅਲੱਗ ਆ, ਹਜੇ ਨਹੀਂ ਪਹੁੰਚੀਆਂ ਹੈਗੀਆਂ। ਬੇਸ਼ੱਕ ਅੱਜ ਜਿਹੜਾ ਕਿ ਉਗਰਾਹਾਂ ਉਰੇ ਆਏ ਨੇ, ਉੱਥੇ ਦੂਜੇ ਪਾਸੇ ਰਾਜੇਵਾਲ ਵੀ ਆਏ ਨੇ, ਹਜੇ ਕੀ ਉਡੀਕ ਰਹੇ ਨੇ ਕਿ ਵੀ, ਕਿਉਂਕਿ ਉਹਨਾਂ ਨੇ ਤਾਂ ਹੁਣ ਮੀਟਿੰਗ ਦਾ ਵੀ ਐਲਾਨ ਕਰ ਦਿੱਤਾ ਹੈ।
ਹਾਂਜੀ, ਉਹ ਉਹਨਾਂ ਦੀ ਕੱਲ ਮੋਗਾ ਦੇ ਵਿੱਚ ਰੈਲੀ ਸੀ, ਮਹਾਪੰਚਾਇਤ ਸੀ, ਉਹਦੇ ਵਿੱਚ ਉਹਨਾਂ ਨੇ ਫੈਸਲੇ ਲੈ ਕੇ ਪੂਰੇ ਭਾਰਤ ਦਾ ਜੋ ਸੰਯੁਕਤ ਮੋਰਚਾ ਸੀ ਉਸ ਨੇ 6 ਮੈਂਬਰੀ ਕਮੇਟੀ ਬਣਾ ਕੇ ਇੱਥੇ ਭੇਜੀ ਸੀ। ਉਹ 6 ਮੈਂਬਰੀ ਕਮੇਟੀ ਆਪਣਾ ਸਮਰਥਨ ਇੱਥੇ ਦੇਗੀ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਉਹ ਇਸ ਮੋਰਚੇ ਨੂੰ ਆਣ ਕੇ ਆਪਣਾ ਸਮਰਥਨ ਦੇਣਗੇ ਔਰ ਨਾਲ ਆਣ ਕੇ ਬੈਠਣਗੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਜੀ।
ਲਗਾਤਾਰ ਮੀਟਿੰਗਾਂ ਤਾਂ ਹੋ ਰਹੀਆਂ ਨੇ, ਪਰੰਤੂ ਹਜੇ ਸਹਿਮਤੀ ਨਹੀਂ ਬਣ ਰਹੀ, ਹਜੇ ਕੀ ਉਡੀਕ ਰਹੇ ਨੇ ਉਹ?
ਦੇਖੋ ਜੀ, ਇਹ ਤਾਂ ਹੁਣ ਉਹ ਹੀ ਦੱਸ ਸਕਦੇ ਨੇ। ਅਸੀਂ ਤਾਂ ਇਹ ਹਰ ਵਾਰ ਇਹੀ ਗੱਲ ਬਾਰ-ਬਾਰ ਕਹਿੰਦੇ ਆ ਕਿ ਏਕੇ ਦੇ ਵਿੱਚ ਹੀ ਬਲ ਹੈ। ਜਿੰਨਾ ਚਿਰ ਅਸੀਂ ਸਾਰੇ ਭਰਾ ਇਕੱਠੇ ਨਹੀਂ ਹੋਵਾਂਗੇ, ਓਨਾ ਚਿਰ ਸਰਕਾਰਾਂ ਨੂੰ ਵੀ ਪਤਾ ਕਿ ਜਿੰਨਾ ਚਿਰ ਇਹ ਅੱਡੋ ਪਾਟੀ ਨੇ ਓਨਾ ਚਿਰ ਅਸੀਂ ਵੀ ਇਹਨਾਂ ਦੀ ਗੱਲ ਨਹੀਂ ਸੁਣਨ ਲਈ ਤਿਆਰ ਹੈਗੇ। ਲੇਕਿਨ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗਦਾ ਕਿ ਕੋਈ ਚੰਗਾ ਨਤੀਜਾ ਨਿਕਲ ਕੇ ਸਭ ਦੇ ਸਾਹਮਣੇ ਆਊਗਾ ਔਰ ਸਰਕਾਰਾਂ ਨੂੰ ਸਾਡੀਆਂ ਮੰਗਾਂ ਮੰਨਣੀਆਂ ਪੈਣੀਆਂ ਔਰ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਰਾਜੀ ਹੋਣਾ ਪਊਗਾ ਜੀ।
ਜੀ, ਹੋਰ ਵੀ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਨੂੰ ਲੱਗਦਾ ਹੈ ਜੀ ਕਿ ਮੋਰਚਾ ਫਤਿਹ ਹੋਏਗਾ?
ਹਾਂਜੀ, ਫਤਿਹ ਹੋਊਗਾ। ਅਰਦਾਸ ਬੇਨਤੀ ਕਰੀਏ, ਆਲਾ ਤਾਂ ਜਾਂਦੇ ਨਹੀਂ ਜਿਹੜੀ ਅਰਦਾਸ ਹੋਈ ਹੈ ਗੁਰੂ ਸਾਹਿਬ ਦੇ ਸਾਹਮਣੇ। ਇਸੇ ਅਰਦਾਸ ਕਰਕੇ ਡਲੇਵਾਲ ਸਾਹਿਬ ਬੈਠੇ, ਨਹੀਂ ਤਾਂ ਹੁਣ ਬੰਦਾ ਇੰਨੀ ਤਕਲੀਫ ਝੱਲ ਕੇ ਜਾਂ ਉੱਠ ਖੜੇ ਜਾਂ ਲੋਕ ਹੋਰ ਉਠਾ ਦੇਣ, ਕੋਈ ਬੁੱਧੀਜੀਵੀ ਆ ਕੇ ਬਥੇਰੇ ਆ ਕੇ ਗਏ ਨਹੀਂ ਉੱਠਦੇ। ਜੇ ਅਰਦਾਸ ਹੋ ਗਈ ਉਹ ਪੂਰੀ ਹੋਣੀ ਹੋਣੀ ਹੈ।
ਬਹੁਤ ਸਾਰੀਆਂ ਚਰਚਾਵਾਂ ਇਹ ਵੀ ਹੋਈਆਂ, ਕਹਿੰਦੇ ਜਦੋਂ ਪ੍ਰਧਾਨ ਸਾਹਿਬ ਹੀ ਖਤਮ ਹੋ ਗਏ, ਕਹਿੰਦੇ ਫਿਰ ਧਰਨਾ ਵੀ ਖਤਮ ਹੀ ਹੋ ਜਾਏਗਾ।
ਨਹੀਂ, ਧਰਨਾ ਕਦੇ ਖਤਮ ਹੋਇਆ? ਅੱਗੇ ਵੀ ਕੋਈ ਆਗੂ ਦਾ ਖਤਮ ਹੋਇਆ? ਆਗੂ ਤੋਂ ਮਗਰ ਹੋਰ ਸੰਘਰਸ਼ ਤਿਆਰ ਹੈ। 12-13 ਸਿੰਘਾਂ ਦੇ ਨਾਂ ਲਿਖਾਏ ਹੋਏ ਆ ਮਗਰ।
ਤੁਹਾਨੂੰ ਲੱਗਦਾ ਫਿਰ ਵੀ ਜਿਵੇਂ ਧਰਨਾ ਚੱਲ ਰਿਹਾ ਹੈ, ਕਿਸਾਨ ਤਾਂ ਕਹਿ ਰਹੇ ਕਿ ਅਸੀਂ ਚੜ੍ਹਦੀ ਕਲਾ 'ਚ ਹੈ, ਕਿ ਵੀ ਫਿਰ ਸਰਕਾਰ ਜਿਹੜੀ ਕਿ ਕਿਸਾਨਾਂ ਅੱਗੇ ਸਿਰ ਝੁਕਾਏਗੀ, ਪੰਜਾਬ ਅੱਗੇ ਸਿਰ ਝੁਕੇਗਾ?
ਤੇ ਝੁਕਾਉਣਾ ਹੀ ਪਏਗਾ ਸਿਰ ਤਾਂ, ਜਦੋਂ ਉਹਨਾਂ ਨੂੰ ਸਭ ਪਤਾ ਹੀ ਦੱਸੀ ਜਾਂਦਾ ਵੀ ਸਿਰ ਤਾਂ ਝੁਕਾਉਣਾ ਪੈਣਾ। ਬਸ ਇਹ ਕੜੇ ਬੈਠੇ ਆ ਇੱਕ ਉਹ ਗੱਲ 'ਚ ਬੁਰਕੀ ਵਾਲੀ ਗੱਲ ਹੈ, ਖੂਹ ਵਾਲੀ ਗੱਲ ਹੈ। ਉਹਨਾਂ ਕੋਲ ਹੈ ਕੀ? ਇਹ ਦੁਕਾਨ ਨੂੰ ਕੱਖ ਵੀ ਨਹੀਂ ਰਹਿਣਾ ਉਹਨਾਂ ਦੇ ਪੱਲੇ। ਹੁਣ ਵੋਟਾਂ ਦਾ ਤੁਹਾਨੂੰ ਪਤਾ ਵੀ ਉਹ ਹਾਰੇ ਨੇ ਇੱਕ ਹਿਸਾਬ ਨਾਲ, ਗੱਠ ਮੁੱਠ ਕਰਕੇ ਜਿੱਤੇ ਨੇ, ਤੇ ਅੱਗੇ ਨੂੰ ਕਿੱਥੇ ਚਲੇ ਜਾਣਗੇ? ਜੇ ਸਾਰੇ ਹੁਣ ਸਾਰਾ ਹਿੰਦੁਸਤਾਨ ਉੱਠ ਖੜਿਆ ਤੇ ਫਿਰ ਉਹਨਾਂ ਦੇ ਮੁਕਾਬਲੇ ਕਿਵੇਂ ਪੂਰੇ ਆ ਜਾਣਗੇ ਉਹ? ਐਵੇਂ ਤਾਂ ਇਸੇ 'ਚ ਹੀ ਖਤਮ ਹੋ ਜੂ, ਇਸੇ 'ਚ ਉਹਨਾਂ ਦਾ ਪਾੜਾ ਪੈ ਜਾਊਗਾ। ਨਹੀਂ, ਅੱਗੇ ਤਾਂ ਆਉਣ ਦੀ ਉਹਨਾਂ ਦੀ ਆਸ ਹੀ ਨਹੀਂ ਹੈ, ਨਿਉ ਖਤਮ ਹੋ ਜਾਣੀ ਅੱਗੇ ਤਾਂ ਉਹਨਾਂ ਦੀ।
ਜੀ।
ਹਾਂਜੀ।
ਜੀ, ਬਹੁਤ ਸਾਰੇ ਸਿਆਸੀ ਲੀਡਰ ਮੁਲਾਕਾਤ ਕਰ ਰਹੇ ਨੇ, ਇਹ ਮੁਲਾਕਾਤ ਤੱਕ ਹੀ ਕਿਉਂ ਸਹਿਮਤ ਆ?
ਇਹ ਮੁਲਾਕਾਤਾਂ ਤਾਂ ਜੀ ਆਪਦੀਆਂ ਵੋਟਾਂ ਦੇ ਮਾਰੇ ਕਰਦੇ ਆ ਉਹ ਲੀਡਰ, ਸਿਆਸੀ ਲੀਡਰਾਂ ਦਾ ਪਤਾ ਹੀ ਹੁੰਦਾ।
ਮਤਲਬ ਕਿ ਧਰਨੇ ਦੇ ਪਿੱਛੇ ਸਿਆਸਤ ਚੱਲ ਰਹੀ ਹੈ ਫਿਰ? ਮਤਲਬ
ਸਿਆਸਤ ਚੱਲ ਹੀ ਰਹੀ, ਸਿਆਸੀ ਲੀਡਰ ਆਉਂਦੇ ਆ, ਉਹਨਾਂ ਦੀ ਸਿਆਸਤ ਹੀ ਆ ਵੀ ਅਸੀਂ ਆਖੇ ਵੀ ਹਾਂ ਪਤਾ ਲੈ ਕੇ ਆਉਣ ਦਾ ਤਾਂ ਫਾਇਦਾ ਕੋਈ ਆ ਕੇ ਬੈਠਣ ਜਾਂ ਕੋਈ ਮਦਦ ਕਰਨ, ਜਾਂ ਜਿਵੇਂ ਸਰਕਾਰ ਆ ਰਹੀ ਹੈ ਮੌਜੂਦਾ ਸਰਕਾਰ, ਪੰਜਾਬ ਸਰਕਾਰ, ਉਹ ਉਹਨਾਂ ਤੇ ਦਬਾਅ ਪਾਵੇ ਵੀ ਸਾਡੇ ਕਿਸਾਨ ਮਰ ਰਹੇ ਨੇ, ਇੰਨਾ ਚਿਰ ਹੋ ਗਿਆ ਬੈਠਣ ਨੂੰ। ਹੁਣ ਜੇ ਸੁਪਰੀਮ ਕੋਰਟ ਦੇ ਜੱਜ ਆਏ ਨੇ, ਜਿਹੜੀ ਕਮੇਟੀ ਬਣੀ ਹੋਈ ਹੈ ਤੇ ਉਹ ਵੀ ਸੁੱਤੀ ਪਈ ਹੈ, ਕਿੱਦਿਆਂ ਦੀ ਬਣੀ ਹੋਈ ਹੈ। ਜੇ ਹੁਣ ਆਹ ਮਨੁੱਖਤਾ ਨੂੰ ਮਨੁੱਖਤਾ ਸਮਝਦੇ ਤੇ ਇੰਨਾ ਚਿਰ ਬੈਠਣ ਦਾ ਮਤਲਬ ਨਹੀਂ ਸੀ। ਸੁਪਰੀਮ ਕੋਰਟ ਵੀ ਜੇ ਸਮਝਦੀ, ਹੁਣ ਸੁਪਰੀਮ ਕੋਰਟ ਨੂੰ ਕੋਈ ਨਿਆਂ ਕਰਦੇ ਨਹੀਂ ਕਿਹਾ ਜਾਊਗਾ। ਜੇ ਨਿਆਂ ਕਰਦੇ ਹੁਣ ਇੰਨਾ ਚਿਰ ਜਨਤਾ ਨੂੰ ਬੈਠਣ ਦਾ ਨਹੀਂ। ਅਸੀਂ ਵੀ ਮਨੁੱਖ ਹਾਂ ਆਖਰਕਾਰ, ਉਹ ਵੀ ਮਨੁੱਖ ਹੈ। ਜੇ ਜੱਜ ਹੋਏ ਤਾਂ ਦੁਨੀਆ ਦੇ ਬਣਾਏ ਹੋਏ ਆ।
ਇਹ ਗੁਪਤੋ ਗੁਪਤੀ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਤਿਆਰੀ ਕਿਉਂ ਕੀਤੀ ਜਾ ਰਹੀ ਹੈ?
ਗੁਪਤੋ ਗੁਪਤੀ ਵੀ ਆਪਾਂ ਨਾਲੇ ਦਾ ਧਰਨਾ ਵੀ ਖਤਮ ਕਰ ਦਈਏ, ਖਤਮ ਤਾਂ ਹੁੰਦਾ ਨਹੀਂ, ਵੀ ਮਤਲਬ ਆਪਾਂ ਇਹਨੂੰ ਬਚਾ ਲਈਏ, ਵੀ ਅਸੀਂ ਆਖੀਏ ਵੀ ਨਹੀਂ ਮਰਨ ਦਿੱਤਾ। ਇਹ ਵੱਡਾ ਇਹਨਾਂ ਦਾ ਹੈਗਾ। ਉਹ ਕਹਿੰਦਾ ਵੀ ਮੈਨੂੰ ਚੱਕਣ ਨਾ ਦਿਓ, ਮੇਰੀ ਜਾਨ ਇੱਥੇ ਲੱਗ ਜਾਏ ਤਾਂ ਕੋਈ ਗੱਲ ਨਹੀਂ। ਇਸੇ ਕਰਕੇ ਸਖਤ ਤੋਂ ਸਖਤ ਪਹਿਰੇ ਹੋਏ ਆ। ਉਹਦੇ ਵੀ ਨਾ ਤਾਂ ਮੈਨੂੰ ਮਰਨ ਦੇਣ, ਜਿਵੇਂ ਅੱਗੇ ਵੀ ਹੋਰ ਵੀ ਇਹਨਾਂ ਨੇ ਚੱਕੇ ਆ ਜਿਹੜੇ, ਉਹ ਨਾ ਮਰਨ ਦਿੰਦੇ ਨਾ ਜਿਉਂਦੇ ਨੇ। ਉਹ ਮਰਿਆ ਤੋਂ ਭੈੜੇ ਆ। ਮਰ ਜਾ ਤਾਂ ਇੱਕ ਵਾਰੀ ਬੰਦਾ ਛੁੱਟ ਕੇ, ਮਰਨਾ ਤਾਂ ਸਭ ਨੇ ਆ। ਮਰਨਾ ਤਾਂ ਅਸੀਂ ਵੀ ਆ, ਵੱਡੇ ਨੇ ਵੀ ਛੋਟੇ ਨੇ, ਤਾਂ ਪਰਮਾਤਮਾ ਦੇ ਹੱਥ ਆ ਚੱਲਦਾ, ਕਦੋਂ ਵੀ ਮੌਤ ਹੋ ਸਕਦੀ ਹੈ। ਜਿਹੜੀ ਕਿਸੇ ਕਾਰਨ ਦੀ ਕਰਕੇ ਮੌਤ, ਕੰਮ ਦੀ ਕਰਕੇ ਮੌਤ ਹੁੰਦੀ ਹੈ, ਉਹ ਦੁਨੀਆ 'ਚ ਗਿਣੀ ਜਾਂਦੀ ਹੈ। ਹੁਣ ਸਾਰੀ ਦੁਨੀਆ 'ਚ ਥਰਥੋਲਣ ਮੱਚਿਆ ਹੋਇਆ, ਇਹਦੀ ਮੌਤ ਦਾ ਕਰਕੇ ਤੁਸੀਂ ਆਏ ਹੋ। ਜੇ ਕੋਈ ਆਮ ਬੰਦਾ ਮਰਦਾ ਹੁੰਦਾ ਤਾਂ ਤੁਸੀਂ ਥੋੜ੍ਹੇ ਆਉਂਦੇ ਸੀ, ਰੋਜ਼ ਹੀ ਮਰੀ ਜਾਂਦੇ ਆ। ਇਹ ਹੁਣ ਸਾਰੀ ਦੁਨੀਆ ਨਾਲ ਜੁੜਿਆ ਹੋਇਆ, ਸਾਰੇ ਸੰਸਾਰ ਦੀ ਖਾਤਰ ਬੈਠਾ ਹੈ, ਇਕੱਲੇ ਆਪਦੇ ਪਰਿਵਾਰ ਦੀ ਖਾਤਰ ਨਹੀਂ ਬੈਠਾ, ਸਾਰੇ ਹਿੰਦੁਸਤਾਨ ਦੀ ਖਾਤਰ ਬੈਠਾ ਸਾਰੇ ਹਿੰਦੁਸਤਾਨ।
ਬੀਜੇਪੀ ਦਾ ਵਫਦ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪ੍ਰਧਾਨ ਸਾਹਿਬ ਮਰਨ ਵਰਤ ਤੋੜਨ। ਤੁਹਾਨੂੰ ਕੀ ਲੱਗਦਾ ਹੈ ਕਿ ਜਥੇਦਾਰ ਸਾਹਿਬ ਕੀ ਫੈਸਲਾ ਲੈਣਗੇ?
ਨਹੀਂ, ਫੈਸਲਾ ਉਹ ਤਾਂ ਪਹਿਲੀ ਗੱਲ ਤਾਂ ਲੈਂਦੇ ਨਹੀਂ। ਜੇ ਲੈ ਦੀ ਰਾਏ ਨਾਲ ਲੈਣਗੇ ਨਾ, ਮਤਲਬ ਇਹ ਤੋੜਨ ਵਰਤ। ਅਰਦਾਸ ਬਹੁਤ ਵੱਡੀ ਚੀਜ਼ ਹੈ। ਅਰਦਾਸ ਜਿਹੜੀ ਲక్ష్ਮਣ ਧਾਰੋਵਾਲ ਕਰਕੇ ਗਿਆ ਸੀ, ਉਹ ਜਾ ਕੇ ਜੰਡ ਨਾਲ ਸਾੜਿਆ ਗਿਆ ਸੀਗਾ। ਅਰਦਾਸ ਉਹਨੇ ਵਾਪਸ ਨਹੀਂ ਲਈ। ਉਹ ਕਹਿੰਦਾ ਵੀ ਮੇਰੇ ਮਗਰ ਮਤਲਬ ਦੂਜੀਆਂ ਅਸੀਂ ਅਸਲਾ ਲੈ ਕੇ ਆਉਣ ਪਹੁੰਚਦੇ ਹਾਂ, ਤੂੰ ਠਹਿਰ ਜਾ, ਅੱਜ ਦਾ ਦਿਨ ਰੱਦ ਕਰ ਦੇ। ਉਹ ਕਹਿੰਦਾ ਵੀ ਰੱਦ ਨਹੀਂ ਹੋ ਸਕਦੀ। ਉਹਨੇ ਜਾ ਕੇ ਇਕੱਲੇ ਨੇ ਜਾ ਕੇ ਮਤਲਬ ਉਹਦਾ ਸਰੀਰ ਲਾਤਾ ਸੀ। ਇਹ ਚੀਜ਼ ਜਿਹੜੀ ਅਰਦਾਸ ਹੋਈ ਹੋਈ ਹੈ, ਇਹ ਰੱਦ ਨਹੀਂ ਕਰ ਸਕਦਾ। ਸਿੰਘ ਸਾਹਿਬ ਨੂੰ ਵੀ ਇਹੀ ਜਵਾਬ ਦੇਊਗਾ ਜੇ ਦੇਊਗਾ ਤਾਂ, ਵੀ ਇਹ ਅਰਦਾਸ ਹੋਈ ਹੈ, ਵੀ ਹੁਣ ਇਹ ਕਦੇ ਵਾਪਸ ਹੋ ਸਕਦੀ ਹੈ? ਕੰਮ ਕਰੇ ਬਿਨਾਂ ਵਾਪਸ ਹੋ ਨਹੀਂ ਸਕਦੀ ਜਿਹੜੀ ਅਰਦਾਸ ਹੈ।
ਪੰਜਾਬ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੈ ਕਿਸਾਨਾਂ ਨਾਲ? ਕਿਉਂਕਿ ਬਹੁਤ ਸਾਰੇ ਸਿਆਸੀ ਲੀਡਰ ਆਏ, ਆਪ ਦਾ ਵਫਦ ਮਿਲਣ ਆਇਆ, ਪਰੰਤੂ ਭਗਵੰਤ ਮਾਨ ਨਹੀਂ ਮਿਲਣ ਆਏ। ਉਹ ਤਾਂ ਕਹਿ ਰਹੇ ਨੇ ਕਿ ਅਸੀਂ ਕਾਨਫਰੰਸ ਕੀਤੀ ਉਹਨਾਂ ਨੇ, ਉਹਨਾਂ ਦੇ ਵੱਲੋਂ ਕਾਨਫਰੰਸ ਦੇ ਵਿੱਚ ਇੱਕ ਇੱਕ ਸਵਾਲ ਕੀਤਾ ਗਿਆ ਕਿ ਬਸ ਮੈਂ ਕਿਸਾਨਾਂ ਦੇ ਨਾਲ ਆ।
ਨਹੀਂ, ਨਾਲ ਤਾਂ ਹੁਣ ਤੁਹਾਨੂੰ ਦੱਸੀ ਜਾਂਦਾ, ਜੇ ਨਾਲ ਹੋਵੇ ਤਾਂ ਸਾਨੂੰ ਆਹ ਰਾਤ ਨੂੰ ਹਬੜਾ ਦਬੜੀ ਨਹੀਂ ਕਿਉਂ ਭੱਜਣ ਪਵੇ? ਸਾਰੀ ਰਾਤ ਜਾਗਦੀ ਰਹਿੰਦੀ ਹੈ ਸਾਰੀ ਜਨਤਾ, 300 ਬੰਦਾ ਘੱਟੋ ਘੱਟ 400 ਜਾਗਦਾ ਹੁੰਦਾ, ਤੇ ਸਾਨੂੰ ਕਿਉਂ ਜਾਗਣਾ ਪਵੇ ਜੇ ਨਾਲ ਹੋਏ ਤਾਂ? ਸਾਨੂੰ ਇਹਨਾਂ ਤੋਂ ਵੱਡਾ ਖਤਰਾ ਤਾਂ ਇਹਨਾਂ ਤੋਂ ਹੀ ਹੈ। ਇਹਨਾਂ ਤੋਂ ਚੁਕਾਉਣਗੇ, ਨਹੀਂ ਫਿਰ ਸੈਂਟਰ ਸਰਕਾਰ ਜੋ ਪੁਲਿਸ ਹੋਰ ਭੇਜੂਗੀ। ਸਾਨੂੰ ਚੁਕਾਉਣ ਦਾ ਵੱਡਾ ਖਤਰਾ ਤਾਂ ਇਹਨਾਂ ਤੋਂ ਹੈ। ਅੱਗੇ ਆ ਕੇ ਵੀ ਗਏ, ਅੱਗੇ ਚੱਕ ਕੇ ਵੀ ਲੈ ਗਏ, ਹੁਣ ਇਹ 'ਚ ਕੋਈ ਉਹਲਾ ਤਾਂ ਰਿਹਾ ਨਹੀਂ। ਨਾਲ ਕਿਵੇਂ ਕਹਿ ਸਕਦੇ ਹੋ? ਨਾਲ ਤਾਂ ਇੱਕ ਲੋਕਾਂ ਬਹਾਨੇ ਕਹਿੰਦੇ, ਨਾਲ ਨਹੀਂ ਹੈ। ਨਾ ਸਰਕਾਰ ਨੂੰ ਨਾਲ ਕਿਹਾ ਜਾਵੇ, ਜਦੋਂ ਤੁਹਾਡੇ ਸਾਹਮਣੇ ਆ ਗਈ ਇਹ ਤਾਂ ਗੱਲ, ਚੱਕ ਕੇ ਲੈ ਕੇ ਗਏ ਆ। ਉਹ ਤਾਂ ਜਨਤਾ ਦਾ ਦਬਾਅ ਹੋਣ ਦੇ ਕਾਰਨ ਉਹਨੂੰ ਛੱਡਣਾ ਪਿਆ ਵੀ ਸਾਡਾ ਘਰੋਂ ਹੋ ਜੂ। ਇਹ ਚੀਜ਼ਾਂ ਨੇ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।